ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Pro Time News ਤੇ ਅੱਜ ਅਸੀਂ ਅੰਮ੍ਰਿਤਸਰ ਦੇ ਪਠਾਨਕੋਟ ਅ, ਰੋਡ ਦੇ ਉੱਤੇ ਖੜੇ ਹਾਂ ਤੇ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਜੰਗਲ ਦੇ ਹਾਲਾਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਉਤਸਵ ਨੂੰ ਸਮਰਪਿਤ ਕਰਦੇ ਹੋਇਆ ਇਸ ਜੰਗਲ ਦਾ ਅ, ਦੇਖ ਸਕਦੇ ਹੋ ਕਿ ਅ, ਕਾਫੀ ਟਾਈਮ ਪਹਿਲਾਂ ਦਾ ਇਹ ਜੰਗਲ ਬਹੁਤ ਸੋਹਣੇ ਤਰੀਕੇ ਨਾਲ ਹਰਿਆ ਭਰਿਆ ਜੰਗਲ ਸੀਗਾ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਅ, ਦੇ- ਆਪਣੇ ਹਾਲਾਤ ਦੇਖ ਸਕਦੇ ਹੋ ਕਿ ਕਿਸੇ ਨੇ ਇਹਨੂੰ ਅ, ਸੁਣਨ ਚ ਆਇਆ ਕਿ ਚਲਾਕੀ ਦੇ ਨਾਲ ਅ, ਜੰਗਲ ਨੂੰ ਜ- ਅ, ਜਲਾਇਆ ਗਿਆ ਹੈ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪ ਜੀ ਦਾ ਨਾਮ ਜੀ?
ਮੇਰਾ ਨਾਂ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ।
ਅੱਛਾ, ਜੋ ਇਹ ਅੱਜ ਇਹ ਜੰਗਲ ਦੇ ਹਾਲਾਤ ਹੋਏ, ਤੁਸੀਂ ਦੱਸ ਸਕਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਜੰਗਲ ਦੇ ਹਾਲਾਤ, ਇਹ ਚਾਰ ਸੌ ਸਾਲਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਲਗਾਇਆ ਗਿਆ ਸੀ।
ਜੀ।
ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਲੱਗਾ ਸੀ, ਨਾਲ ਐਨਐਚਏ ਦਾ ਸਹਿਯੋਗ ਸੀ ਔਰ ਚਾਰ ਹਜ਼ਾਰ ਦੇ ਕਰੀਬ ਜਿਹੜੇ ਰੁੱਖ ਲੱਗੇ ਸੀ ਔਰ ਇਹ ਸਾਰੇ ਕਿਸੇ ਸ਼ਰਾਰਤੀ ਬੰਦੇ ਨੇ ਅੱਗ ਲਾ ਕੇ ਸਾੜ ਦਿੱਤੇ।
ਕਦੋਂ ਦੀ ਇਹ ਘਟਨਾ ਹੋਈ ਹੈ ਜੀ?
ਇਹ ਘਟਨਾ ਹੋ ਗਈ ਚਾਰ ਪੰਜ ਦਿਨ ਹੋ ਗਏ ਜੀ।
ਅੱਛਾ ਜੀ।
ਔਰ ਕਿਤੇ ਨਾ ਕਿਤੇ ਤੁਸੀਂ ਦੇਖ ਲਓ ਕਿੰਨੇ ਬੇਜ਼ਬਾਨ ਜੀਵ ਜੰਤੂਆਂ ਨੂੰ ਜਿਹੜਾ ਸਾੜ ਕੇ ਸੁਆਹ ਕਰ, ਔਰ ਅੱਜ ਜਿਹੜਾ ਆਪਾਂ ਰੁੱਖ ਲਾਉਣ ਦੇ ਦੁਬਾਰਾ ਔਰ ਡੀਸੀ ਸਾਹਿਬ ਨਾਲ ਮੁਲਾਕਾਤ ਕੀਤੀ ਸੀ ਅਸੀਂ, ਉਹ ਹੁਣ ਸਾਰੇ ਜਿਹੜੇ ਇੱਥੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਆਪਾਂ ਦੋ ਤਿੰਨ ਮਹੀਨਿਆਂ 'ਚ ਇਹਨਾਂ ਨੂੰ ਕਵਰ ਕਰਾਂਗੇ ਔਰ ਜਿੱਥੇ ਜਿੰਨੀ ਜਿੰਨੀ ਜ਼ਰੂਰਤ ਹੈ ਉੱਥੇ ਰੁੱਖ ਫਿਰ ਦੁਬਾਰਾ ਲਾਵਾਂਗੇ, ਪਰਲੇ ਬੰਨੇ ਵੀ ਲਾਤੇ ਇਸ ਤੋਂ ਇਲਾਵਾ।
ਜੀ। ਜਿਵੇਂ ਆਪ ਜੀ ਕਹਿ ਰਹੇ ਹੋ ਕਿ ਇਹ ਅ, ਦੁਬਾਰਾ ਤੋਂ ਇਹ ਹਰੇ ਭਰੇ ਕਰਨਾ ਹੈ ਜਾਂ ਕਿ ਤੁਹਾਡੇ ਨਾਲ ਕੌਣ ਸਹਿਯੋਗੀ ਕੌਣ ਹੈ?
ਮੇਰੇ ਨਾਲ ਸਹਿਯੋਗੀ ਦੇਖੋ ਇੱਥੋਂ ਦੇ ਸਾਰੇ ਲੋਕ ਸਹਿਯੋਗੀ ਆ, ਤੁਸੀਂ ਵੀ ਸਹਿਯੋਗੀ ਜੇ, ਔਰ ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਮੇਰਾ ਸਾਥ ਦੇ ਰਿਹਾ, ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਔਰ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਜਿਹੜੇ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਬਣਾ ਰਹੇ ਖਾਲਸੇ ਦੀ ਜਨਮ ਭੂਮੀ, ਔਰ ਅਸੀਂ ਭੂਰੀ ਵਾਲੇ ਮਹਾਂਪੁਰਸ਼ਾਂ ਦਾ ਸਹਿਯੋਗ ਲਵਾਂਗੇ, ਕਾਰ ਸੇਵਾ ਖਡੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਸਹਿਯੋਗ ਲਵਾਂਗੇ, ਸਾਰਿਆਂ ਦਾ ਸਹਿਯੋਗ ਲਵਾਂਗੇ ਆਪਾਂ ਇਹਦੇ ਵਿੱਚ, ਕਿਉਂਕਿ ਇਹ ਇੱਕ ਰੁੱਖ ਤੇ ਸੌ ਸੁੱਖ।
ਜਿਵੇਂ ਤੁਸੀਂ ਦੇਖਦੇ ਹੋ ਕਿ ਇਹ ਕਾਫੀ ਭਾਰੀ ਨੁਕਸਾਨ ਹੋਇਆ, ਕਿਵੇਂ ਦੇਖਦੇ ਹੋ ਕਿ ਕੌਣ ਹੋ ਸਕਦਾ ਇਹ ਸ਼ਰਾਰਤੀ ਅਨਸਰ?
ਦੇਖੋ, ਸ਼ਰਾਰਤ ਕਰਨ ਵਾਲੇ ਨੇ ਕਰਤੀ, ਜਿਹਨੇ ਅੱਗ ਲਾਉਣੀ ਸੀ ਉਹਨੇ ਅੱਗ ਲਾਤੀ, ਅਨੇਕਾਂ ਜੀਵ ਜੰਤੂ, ਔਰ ਪਰਮਾਤਮਾ ਨੇ ਕਿਰਪਾ ਕੀਤੀ, ਪਾਣੀ ਦੀ ਲੋੜ ਸੀ, ਪਾਣੀ ਪੈ ਗਿਆ। ਇਹ ਜੰਗਲ ਨੂੰ ਬਚਾਉਣਾ ਵਾ, ਮੇਨ ਮਕਸਦ ਸਾਡਾ ਇਹੀ ਹੈ ਵੀ ਇਹ ਜੰਗਲ ਬਚਾਉਣਾ ਵਾ ਔਰ ਇਹਨੂੰ ਫਿਰ ਤੋਂ ਹਰਿਆ ਭਰਿਆ ਕਰਨਾ।
ਠੀਕ ਹੈ ਜੀ। ਕੈਮਰਾਮੈਨ ਦੇ ਨਾਲ ਅਮਨਪ੍ਰੀਤ ਸਿੰਘ ਦੀ ਖਾਸ ਰਿਪੋਰਟ।